ਬਾਈ ਜੀ, ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਜਿਹੜੀ ਆਪਣੀ ਲੋਕੇਸ਼ਨ ਹੈ ਵੀਰ ਜੀ, ਇਹ ਪਿੰਡ maiser khana ਹੈ ਜੀ। ਇਹ ਆਪਣਾ ਜ਼ਿਲ੍ਹਾ ਜਿਹੜਾ ਉਹ ਮਾਈ- ਮ, ਬਠਿੰਡਾ ਹੈ ਵੀਰ ਜੀ, ਤੇ ਮੌੜ ਮੰਡੀ ਦੇ ਕੋਲ ਹੈ ਪਿੰਡ ਇਹ ਜੀ maiser khana, ਜਿੱਥੇ ਆਪਣਾ ਇਹ Manjinder cloth house ਦਾ ਸ਼ੋਰੂਮ ਹੈ ਵੀਰੇ। ਜਦੋਂ ਇੱਧਰੋਂ ਅੱਡੇ ਕਨੀ ਆਉਣੇ ਵੀਰ ਜੀ, ਆਪਣਾ ਵੱਡਾ ਬੋਰਡ ਲੱਗਿਆ ਹੋਇਆ ਹੈ Manjinder cloth house ਦਾ, ਉੱਕਣਾ ਜਾਇਓ, ਯਾਦ ਰੱਖੋ, ਧਿਆਨ ਰੱਖੋ। ਤੇ ਉੱਥੇ ਆਪਣਾ ਖੁੱਲੀ ਜਗ੍ਹਾ ਵਧੀਆ, ਪਿਆਰਾ ਮੈਂਬਰ ਦੇ ਨਾਂ ਤੇ ਮਸ਼ਹੂਰ ਹੈ ਬਾਈ ਜੀ। ਜੇ ਕਿਸੇ ਨੇ ਪੁੱਛ ਕੇ ਵੀ ਆਉਣਾ ਹੋਵੇ ਤਾਂ ਪਿਆਰੇ ਮੈਂਬਰ ਦੇ ਨਾਂ ਤੇ ਮਸ਼ਹੂਰ ਹੈ Manjinder cloth house showroom, ਜਿਹੜਾ ਕੱਪੜੇ ਦਾ ਸ਼ੋਰੂਮ ਹੈ। ਬਹੁਤ ਹੀ ਵੀਰੇ ਕੁਆਲਿਟੀ ਵੀ ਆਪਾਂ ਵਧੀਆ ਰੱਖਦੇ ਹਾਂ ਤੇ ਰੇਟ ਵੀ ਪੂਰਾ ਵਧੀਆ ਵਾਜਬ ਰੱਖਦੇ ਹਾਂ। ਤੇ ਬਾਈ ਜੀ, ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਆਪਾਂ ਤੁਹਾਡੇ ਵਾਸਤੇ ਪਹਿਲਾਂ ਆਪਣਾ ਜਿਹੜਾ ਮੁੱਖ ਮਕਸਦ ਹੈ, ਇਹ ਆਪਣਾ ਕੱਟ ਪੀਸਾਂ ਦਾ ਵੀਰ ਜੀ। ਆਪਾਂ ਕੱਟ ਪੀਸ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਬਹੁਤ ਹੀ ਵਧੀਆ ਕੁਆਲਿਟੀ ਦੇ ਕਾਟਨ ਦੇ ਕੱਟ ਪੀਸ ਹੈ, ਕੈਮਰਿਕ ਦੇ ਵਧੀਆ ਢਾਈ ਮੀਟਰ ਦੀ ਕੱਟ ਹੈ ਤੇ ਵਧੀਆ ਵਾਜਬ ਰੇਟ ਹੈ। ਤੁਹਾਨੂੰ ਆਪਾਂ ਦਿਖਾਵਾਂਗੇ ਕਾਟਨ ਪਿਓਰ ਦੁਪੱਟੇ। ਤੇ ਵੀਰ ਜੀ, ਇੱਕ ਨਾ ਵੀਡੀਓ ਨੂੰ ਤੁਸੀਂ ਵਧੀਆ ਗੌਰ ਨਾਲ ਸੁਣਿਆ ਕਰੋ ਵੀਰੇ, ਬਹਿ ਕੇ ਪ੍ਰੇਮ ਨਾਲ ਸੁਣਿਆ ਕਰੋ। ਵੀਡੀਓ ਤੁਸੀਂ ਹੋਰ ਵੀ ਬਹੁਤ ਦੇਖਦੇ ਹੋਵੋਗੇ, ਤੁਸੀਂ ਬਹੁਤ ਜ਼ਿਆਦਾ ਚੱਲਦਾ ਹੈ ਰੁਝਾਨ, ਅੱਜ ਕੱਲ੍ਹ ਵੀਡੀਓ ਪਾਉਂਦੇ ਆ। ਤੇ ਪਰ ਵੀਰ ਜੀ, ਰੇਟ ਰੂਟ ਪੂਰੀ ਵਧੀਆ ਗੌਰ ਨਾਲ ਸੁਣਿਆ ਕਰੋ, ਕੁਆਲਿਟੀ ਵਧੀਆ ਗੌਰ ਨਾਲ ਦੇਖਿਆ ਕਰੋ। ਇਹ ਨਾ ਸੋਚਿਆ ਕਰੋ ਵੀ ਜਿਵੇਂ ਕੋਈ ਹੈ ਉਵੇਂ ਹੈ, ਪਰ ਰੇਟ ਤੇ ਕੁਆਲਿਟੀ ਪੂਰੀ ਵਧੀਆ ਗੌਰ ਨਾਲ ਦੇਖਿਆ ਕਰੋ। ਆਓ ਵੀਰ ਜੀ, ਆਪਾਂ ਦਿਖਾਉਣਾ ਤੁਹਾਨੂੰ। ਆਪਾਂ ਕੱਟ ਪੀਸ ਦੇਖੋ ਪਹਿਲਾਂ ਤਾਂ ਵੀਰ ਜੀ, ਆਹ ਇਹ ਢਾਈ ਢਾਈ ਮੀਟਰ ਦੇ ਕੱਟ ਪੀਸ ਹੈ। ਬਹੁਤ ਚਿਰ ਤੋਂ ਗਾਹਕ ਦੀ ਵੀਰ ਜੀ ਮੰਗ ਸੀਗੀ ਵੀ ਯਾਰ ਵੀਰ ਜੀ ਕੱਟ ਪੀਸ ਲੈ ਕੇ ਆਓ, ਕੱਟ ਪੀਸ ਲੈ ਕੇ ਆਓ। ਆਪਾਂ ਲੈ ਕੇ ਆਏ ਬਹੁਤ ਵੱਡੀ ਮਾਤਰਾ ਦੇ ਵਿੱਚ ਨਾ, ਜਿੰਨੀ ਲੋੜ ਹੈ ਉਨੀ ਲਿਜਾ ਸਕਦਾ ਹੈ। ਗੋਡਾਊਨ ਦੇ ਵਿੱਚ ਪਏ ਆ ਆਪਣੇ ਕੋਲੇ। ਚੈੱਕ ਕਰੋ ਵੀਰ ਜੀ, design ਚੈੱਕ ਕਰੋ ਪਹਿਲਾਂ ਕੱਟ ਪੀਸਾਂ ਦੇ। ਦੇਖੋ ਵੀਰੇ, ਕਿੰਨੇ ਸੋਹਣੇ ਆ design ਇਹਦੇ ਆਪਾਂ ਲੈ ਕੇ ਆਏ ਨੇ। ਇਹ ਵੀਰ ਜੀ ਢਾਈ ਮੀਟਰ ਦੀ ਕੱਟ ਹੈ। ਇਹ ਆ ਦੇਖੋ, ਅਹ ਵਧੀਆ ਕੈਮਰਿਕ ਦੇ ਕ- ਕੱਟ ਪੀਸ ਹੈ, ਢਾਈ ਮੀਟਰ ਦੀ ਕੱਟ ਹੈ। ਇਹਦਾ ਰੇਟ ਵੀਰ ਜੀ ਆਪਣਾ ਡੇਢ ਸੌ ਰੁਪਿਆ ਰੇਟ ਹੈ ਕੱਟ ਪੀਸ ਦਾ, ਇੱਕ ਪੀਸ ਦਾ ਡੇਢ ਸੌ ਰੁਪਿਆ ਰੇਟ ਹੈ, ਜਿਹਦੇ ਵਿੱਚ ਬਾਈ ਜੀ ਗੂੜੇ ਫਿੱਕੇ ਸਾਰੇ ਆਪਾਂ ਨੂੰ ਅ, ਰੰਗ ਮਿਲਣਗੇ। ਜਿੰਨੇ ਲੋੜ ਹੈ ਓਨੇ ਰੰਗ ਲੈ ਲਓ ਬਾਈ ਜੀ, ਬਹੁਤ ਜ਼ਿਆਦਾ ਰੰਗ ਮਿਲਣਗੇ। ਤੇ ਕੱਪੜਾ ਵੀ ਬਾਈ ਕੁਆਲਿਟੀ ਬਹੁਤ ਵਧੀਆ, ਸ਼ਾਨਦਾਰ ਕੁਆਲਿਟੀ ਲੈ ਕੇ ਆਏ। ਦੇਖੋ, ਚੈੱਕ ਕਰੋ ਬਾਈ ਜੀ, ਗੌਰ ਨਾਲ ਦੇਖਿਆ ਕਰੋ ਵੀਰ ਜੀ। ਆਪਾਂ ਤੁਹਾਨੂੰ ਵਾਰ-ਵਾਰ ਬੇਨਤੀ ਇਹ ਕਰਦੇ ਆਂ ਵੀ ਬਾਈ ਨਾ ਵੀਡੀਓ ਨੂੰ ਪੂਰਾ ਵਧੀਆ ਗੌਰ ਨਾਲ ਦੇਖਿਆ ਕਰੋ ਤੇ ਇੱਕ ਸਬਸਕ੍ਰਾਈਬ ਤੇ ਸ਼ੇਅਰ ਵੀ ਬਾਈ ਬਣ ਕੇ ਜ਼ਰੂਰ ਕਰ ਦਿਆ ਕਰੋ। ਮਿਹਨਤ ਕਰਦੇ ਆ, ਤੁਹਾਡਾ ਇਹ ਫਰਜ਼ ਬਣਦਾ ਵੀਰ ਜੀ, ਕਿਉਂਕਿ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਪਤਾ ਲੱਗ ਜੇ ਵੀ ਅਹ, ਇਹ ਆਹ ਰੇਟ ਮਿਲਦਾ ਇੱਥੇ ਤੇ ਆਹ ਕੁਆਲਿਟੀ ਮਿਲਦਾ ਇੱਥੇ, ਪਤਾ ਲੱਗ ਜੇ। ਬਾਈ ਜੀ, ਬਹੁਤ ਹੀ ਵਧੀਆ ਕੱਪੜਾ ਇਹ।
ਕੱਟ-ਪੀਸ ਹੈ। ਕੱਟ-ਪੀਸ ਦੀ ਮੰਗ ਸੀ ਵੀਰ ਜੀ, ਬਹੁਤ ਗਾਹਕ ਦੀ ਬਹੁਤ ਜ਼ਿਆਦਾ ਮੰਗਦਾ ਸੀ ਵੀ ਵੀਰ ਜੀ ਕੱਟ-ਪੀਸ, ਵੀਰ ਜੀ ਕੱਟ-ਪੀਸ। ਆਪਾਂ ਅੱਜ ਮੰਗਵਾ ਲਿਆ, ਬਹੁਤ ਵੱਡੀ ਪੱਧਰ ਤੇ ਹੈ ਵੀਰ ਜੀ। ਦੇਖੋ ਕਿੰਨੇ ਸ਼ਾਨਦਾਰ ਪੀਸ ਹੈ ਵੀਰ ਜੀ। ਦੇਖੋ ਵੀਰ ਜੀ, ਇਹਦੇ ਵਿੱਚ ਵੀਰ ਜੀ ਤੁਹਾਨੂੰ ਐਂ ਦਿਖਾ ਦਿੰਦੇ ਆ, ਹੁਣ ਤਾਂ ਟਾਈਮ ਲੱਗਦਾ ਬਹੁਤ ਜ਼ਿਆਦਾ। ਆ ਦੇਖੋ ਵੀਰ ਜੀ, ਆ ਦੇਖੋ, ਆ ਦੇਖੋ ਵੀਰ ਜੀ, ਕਿੰਨਾ ਸੋਹਣਾ ਕੱਟ-ਪੀਸ ਹੈ ਇਹ। ਆ ਦੇਖੋ, ਜਿਹੜੇ ਮਰਜ਼ੀ design ਲੈ ਲਓ ਵੀਰ ਜੀ, design ਬਹੁਤ ਪਏ ਆਪਣੇ ਕੋਲੇ ਇਕੱਠਾ ਵੀ ਜੀ। ਇਹ ਨਹੀਂ ਹੈ ਵੀ ਇੰਨਾ ਕੀ ਹੈ ਮਾਲ, ਆਪਣੇ ਕੋਲੇ ਮਾਲ ਹੈ ਬਾਹਲਾ, ਦਿਖਾਉਣ ਨੂੰ ਆਪਾਂ ਨੂੰ ਟਾਈਮ ਬਹੁਤ ਲੱਗ ਜਾਂਦਾ ਹੈ। ਤੇ ਮੇਰੇ ਕਹਿਣ ਦਾ ਭਾਵ ਇਹ ਹੈ ਵੀਰ ਜੀ ਵੀ ਜਿੰਨੀ ਲੋੜ ਹੈ ਕਿਸੇ ਨੂੰ, ਆਪਾਂ ਨੂੰ ਉਨੀ ਹੀ ਲੈ ਜਾਓ, ਕੋਈ ਚਿੰਤਾ ਨਹੀਂ ਹੈ। ਇੱਕ ਪੀਸ ਲੈਣਾ ਇੱਕ ਪੀਸ ਲਓ, ਦਸ ਲੈਣੇ ਦਸ ਲੈਣੇ, ਵੀਹ ਲੈਣੇ ਵੀਹ, ਜਿੰਨੇ ਮਰਜ਼ੀ ਲਓ। ਇਹਦਾ ਰੇਟ ਵੀਰ ਜੀ ਡੇਢ ਸੌ ਰੁਪਿਆ ਪੀਸ ਦਾ, ਇੱਕ ਪੀਸ ਦਾ ਰੇਟ ਡੇਢ ਸੌ ਰੁਪਿਆ, ਢਾਈ ਮੀਟਰ ਦੀ ਕੱਟ ਹੈ ਵੀਰ ਜੀ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਵੀਰ ਜੀ ਕਾਟਨ। ਆਪਾਂ ਆਇਆ ਆਪਣੇ ਕੋਲ ਮਾਲ ਕਾਟਨ ਦੁਪੱਟੇ ਦੀ ਬਹੁਤ ਜ਼ਿਆਦਾ ਮੰਗ ਸੀਗੀ। ਗਾਹਕ ਕਾਟਨ ਦੁਪੱਟਾ ਤੇ ਮਸਲੀਨ ਤੇ ਪਿਓਰ, ਇਹ ਤਿੰਨੇ ਦੁਪੱਟਿਆਂ ਦੀ ਬਹੁਤ ਜ਼ਿਆਦਾ ਮੰਗ ਕਰਦਾ ਸੀ ਵੀ ਬਾਈ ਜੀ ਸਾਨੂੰ ਇਹ ਬਹੁਤ ਲੱਗਦਾ ਹੈ, ਲਾਗਤ ਹੈ ਇਹਦੀ। ਆਹ ਦੇਖੋ ਵੀਰ ਜੀ, ਪਹਿਲਾਂ ਤਾਂ ਕੁਆਲਿਟੀ ਦੇਖੋ ਬਾਈ ਜੀ ਕਾਟਨ ਦੀ, ਪਿਓਰ ਕਾਟਨ ਦਾ ਦੁਪੱਟਾ ਹੈ ਵੀਰ ਜੀ, ਜਮਾ ਪਿਓਰ। ਤੇ design ਦੇਖੋ ਵੀਰ ਜੀ, ਕਿੰਨਾ ਸੋਹਣਾ design ਹੈ, ਦੇਖੋ ਚੈੱਕ ਕਰੋ ਸਮਾਰ ਕੇ। ਦੇਖੋ ਵੀਰ ਜੀ, ਇਹ ਆ ਆ ਇਹਦੀ ਕਮੀਜ਼ ਹੈ ਵੀਰੇ, ਬਹੁਤ ਸੋਹਣਾ design ਹੈ ਕਮੀਜ਼ ਤੇ ਬਾਈ। ਇਹ ਚੈੱਕ ਕਰੋ, ਕੁਆਲਿਟੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ, ਕੋਈ ਐ ਨਹੀਂ ਹੈ ਵੀ ਕੱਪੜਾ ਨਹੀਂ ਮਾੜਾ, ਕੱਪੜਾ ਵੀ ਬਹੁਤ ਸੋਹਣਾ ਪੋਲਾ ਕੱਪੜਾ ਹੈ, ਸ਼ਾਨਦਾਰ ਹੈ ਬਈ, ਇੱਕ ਨੰਬਰ। ਦੇਖੋ, ਆ ਦੇਖੋ, ਇਹ ਆ ਇਹਦੀ ਬਾਟਮ ਦਾ ਕੱਪੜਾ ਵੀਰੇ, ਇਹ ਵੀ ਐ ਨਹੀਂ ਹੈਗਾ ਨਰਮ ਕੱਪੜਾ ਬਾਈ, ਬਹੁਤ ਵਧੀਆ ਮੁਲਾਇਮ ਹੈ, ਵਧੀਆ ਕੱਪੜਾ। ਇੱਕ ਵੀਰ ਜੀ ਆਪਾਂ ਇਹ ਦੱਸ ਦਈਏ ਵੀ ਢਾਈ ਢਾਈ ਮੀਟਰ ਦੀ ਕੱਟ ਹੈ ਵੀਰ ਜੀ, ਇਹ ਨਹੀਂ ਹੈਗਾ ਵੀ ਇਹ ਦੋ ਚਾਲੀ ਹੋਊਗਾ, ਦੋ ਪੈਂਤੀ ਹੋਊਗਾ, ਉਹ ਕੰਮ ਨਹੀਂ ਹੈਗਾ ਵੀਰ ਜੀ। ਇਹਦੀ ਜਿਹੜੀ ਕੱਟ ਹੈ ਇਹ ਢਾਈ ਮੀਟਰ ਦੀ ਕੱਟ ਹੈ, ਢਾਈ ਮੀਟਰ ਹੀ ਬਾਟਮ ਹੋਊਗਾ ਤੇ ਢਾਈ ਮੀਟਰ ਹੀ ਵੀਰ ਜੀ ਕਮੀਜ਼ ਹੋਊਗਾ, ਸਵਾ ਦੋ ਮੀਟਰ ਦਾ ਵੀ ਜੀ ਦੁਪੱਟਾ ਨਾਲ। ਤੇ ਆਹ ਦੇਖੋ ਬਾਈ design, ਇੱਕ ਦੋ design ਆ ਬਾਈ ਇਹਦੇ 'ਚ, ਤੁਹਾਨੂੰ ਦੋਨੇ design ਦਿਖਾਵਾਂਗੇ। ਤੇ ਬਾਕੀ ਸਿਰੇ ਬਾਈ ਜੀ ਫਿਰ ਵੀਡੀਓ ਬਹੁਤ ਲੰਮੀ ਵਗ ਜਾਂਦੀ ਹੈ। ਇਹ ਆਹ ਚੈੱਕ ਕਰੋ ਬਾਈ, ਕੱਪੜੇ ਦੀ ਕੁਆਲਿਟੀ ਚੈੱਕ ਕਰੋ ਬਾਈ, ਕਿੰਨੀ ਸੋਹਣੀ ਕੁਆਲਿਟੀ ਹੈ। ਦੇਖੋ ਵੀਰ ਜੀ, ਬਹੁਤ ਸੋਹਣਾ ਕੱਪੜਾ ਵੀਰ ਜੀ, ਪੋਲਾ ਕੱਪੜਾ, ਕਾਟਨ ਹੈ ਪਿਓਰ ਜਮਾ। ਇਹ ਆ ਇਹਦਾ ਦੁਪੱਟਾ ਹੈ, ਦੁਪੱਟਾ ਵੀ ਬਾਈ ਦੇਖ ਕੇ ਰੂਹ ਖੁਸ਼ ਹੋ ਜਾਂਦੀ ਜਮਾ। ਦੁਪੱਟਾ ਦੇਖੋ, ਬਹੁਤ ਡਬਲ ਦੁਪੱਟਾ ਹੈ, ਐ ਨਹੀਂ ਹੈਗਾ ਵੀ ਲੰਡਾ ਜਿਹਾ ਹੋਊ ਦੁਪੱਟਾ। ਇਹ ਕਰੋ ਚੈੱਕ ਬਾਈ, ਦੇਖੋ ਇਹਦਾ ਰੇਟ ਵੀ ਜੀ ਸਾਢੇ ਚਾਰ ਸੌ ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਦੇ ਵਾਸਤੇ ਆਪਾਂ ਲੈਸ ਲਾਵਾਂਗੇ, ਆਈ ਵੀਡੀਓ ਦੱਸਦੇ ਹਾਂ ਆਪਾਂ। ਆਹ ਦੇਖੋ ਵੀਰ ਜੀ, ਬਹੁਤ ਜ਼ਿਆਦਾ design ਆ ਆਪਣੇ ਕੋਲੇ। ਇੱਕ ਆਹ ਵੀ ਗ੍ਰੇ ਵੀ ਦੇਖ ਲਓ ਵੀਰੇ, ਗ੍ਰੇ ਵੀ ਦਿਖਾ ਦਿੰਦੇ ਆ। ਕੋਈ ਜਿੰਨੀ ਲੋੜ ਆ ਉਨੀ ਲੈ ਜਾਓ ਬਾਈ ਜੀ, ਬਹੁਤ ਆ, ਭਲੇ ਇੱਕ ਪੀਸ ਲੈ ਜਾਓ, ਭਾਵੇਂ ਸੌ ਪੀਸ ਲੈ ਜਾਓ, ਜਿੰਨਾ ਮਰਜ਼ੀ ਲੈ ਜਾਓ।
ਆਹ ਦੇਖੋ ਵੀਰ ਜੀ, ਗ੍ਰੇ ਰੰਗ ਆ ਤੇ ਕੱਪੜਾ ਬਾਈ ਪੋਲਾ, ਵਧੀਆ ਕੱਪੜਾ, ਐ ਨਹੀਂ ਹੈਗਾ ਵੀ ਸਿੰਥੈਟਿਕ ਜਿਹਾ ਕੱਪੜਾ ਨਹੀਂ ਹੈਗਾ ਇਹ, ਕੱਪੜਾ ਵਧੀਆ ਪੋਲਾ। ਇਹ ਦੇਖੋ ਵੀਰੇ, ਕਿੰਨਾ ਸੋਹਣਾ ਰੰਗ ਹੈ ਗ੍ਰੇ ਦਾ। ਆਹ ਗੁਲਾਮੇ ਦੀ ਵੀਰ ਜੀ ਦੇਖੋ ਪੱਟੀ ਬਣੀ ਹੋਈ ਹੈ ਬਹੁਤ ਸੋਹਣੀ ਤੇ ਬਹੁਤ ਸੋਹਣਾ ਕੱਪੜਾ ਬਾਈ ਜੀ ਦੇਖੋ। ਇਹਦਾ ਰੇਟ ਵੀਰ ਜੀ ਸਾਢੇ ਚਾਰ ਸੌ ਰੁਪਏ ਰੇਟ ਹੈ ਇੱਕ ਪੀਸ ਦਾ, ਤੇ ਜਿਹੜਾ ਕੋਈ ਵੱਡੀ ਮਾਤਰਾ ਦੇ ਵਿੱਚ ਲਊਗਾ, ਉਹ ਮੇਰਾ ਫੋਨ ਸਕਰੀਨ ਤੇ ਚੱਲ ਰਿਹਾ ਹੈ ਤੇ ਮੇਰੇ ਨਾਲ ਫੋਨ ਤੇ ਗੱਲ ਕਰ ਲੇ, ਉਹਨੂੰ ਬਾਈ ਜੀ ਆਪਾਂ ਲਾਵਾਂਗੇ ਲੈਸ। ਦੇਖੋ, ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਦੁਪੱਟਾ ਬਾਈ ਜੀ ਦੇਖੋ। ਇੱਕ ਵੀਰ ਜੀ ਮਸਲੀਨ ਕਾਟਨ ਆਇਆ ਆਪਣੇ ਕੋਲੇ, ਕਾਟਨ ਮਸਲੀਨ ਦਾ ਸੂਟ ਹੈ, ਬਹੁਤ ਸੋਹਣਾ। ਚੈੱਕ ਕਰੋ, ਆਪਾਂ ਚੈੱਕ ਕਰਕੇ ਦਿਖਾਉਣੇ ਤੁਹਾਨੂੰ। ਬਹੁਤ ਹੀ ਵਧੀਆ ਕੁਆਲਿਟੀ ਹੈ ਬਾਈ, ਪੋਲਾ ਕੱਪੜਾ ਬਾਈ ਜੀ। design ਦੇਖੋ ਇਹਦਾ, ਕਿੰਨਾ ਸੋਹਣਾ design ਬਣਾਇਆ। ਦੇਖੋ, ਚੈੱਕ ਕਰੋ ਬਾਈ ਜੀ, ਸਮਾਰ ਕੇ ਗੌਰ ਨਾਲ ਦੇਖਿਆ ਕਰੋ ਵੀਰ ਜੀ। ਤਾਂਹੀਓ ਬਾਰ-ਬਾਰ ਕਹਿਣਾ ਵੀ ਬਾਈ ਜੀ ਇਹ ਵੀਡੀਓ ਨੂੰ ਪੂਰੀ ਗੌਰ ਨਾਲ ਸਾਰੀ ਦੇਖਿਆ ਕਰੋ ਤੇ ਇੱਕ ਸਬਸਕ੍ਰਾਈਬਰ ਤੇ ਸ਼ੇਅਰ ਵੀ ਬਾਈ ਬਣ ਕੇ ਜ਼ਰੂਰ ਕਰਿਆ ਕਰੋ, ਕਿਉਂਕਿ ਗਾਹਾਂ ਦੀ ਗਾਹਾਂ ਪਤਾ ਲੱਗ ਜੇ ਮੇਰੇ ਵੀਰਾਂ ਭੈਣਾਂ ਨੂੰ, ਸਾਰਿਆਂ ਨੂੰ ਗਾਹਾਂ ਦੀ ਗਾਹਾਂ ਦੱਸਿਆ ਕਰੋ ਤੇ ਪੂਰੀ ਵਧੀਆ ਬੈਠ ਕੇ ਗੌਰ ਨਾਲ ਦੇਖਿਆ ਕਰੋ ਵੀਡੀਓ ਨੂੰ ਸਾਰੀ ਨੂੰ ਵੀ ਇਹ ਕੀ ਕੁਆਲਿਟੀ ਹੈ। ਇਹ ਇਹਦਾ ਦੇਖੋ ਬਾਈ, ਪਿੱਛਾ ਵੀ ਦੇਖੋ, ਇਹਦੇ ਪਿੱਛੇ ਵੀ ਆਹ design ਹੈ, ਇਹ ਆਹ design ਹੈ ਬਾਈ ਜੀ, ਪਿੱਛੇ ਦੋਨੇ ਪਾਸੇ design ਹੈ ਵੀਰ ਜੀ। ਸੂਟ ਬਾਈ ਜੀ ਕਾਹਦਾ ਬਹੁਤ ਸੋਹਣਾ, ਮਖਮਲ ਵਰਗਾ ਕੱਪੜਾ ਬਾਈ ਜੀ, ਬਹੁਤ ਸੋਹਣਾ ਸੂਟ ਹੈ। ਤੇ ਆ ਆ ਇਹਦੀ ਬਾਟਮ ਆ ਗਈ ਵੀਰੇ, ਬਾਟਮ ਦਾ ਕੱਪੜਾ ਵੀ ਬਹੁਤ ਪੋਲਾ ਮੁਲਾਇਮ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਇਹ ਆਹ ਦੇਖੋ ਦੁਪੱਟਾ ਬਾਈ ਜੀ, ਇਹ ਮਸਲੀਨ ਹੈ ਬਾਈ ਜੀ, ਮਸਲੀਨ ਦਾ ਦੁਪੱਟਾ ਹੈ, ਕਾਟਨ ਮਸਲੀਨ ਬੋਲਦੇ ਆ। ਪੂਰਾ ਵਧੀਆ ਸੋਹਣਾ ਕੱਪੜਾ ਬਾਈ ਜੀ, ਦੇਖੋ ਚੈੱਕ ਕਰੋ। ਦੇਖੋ ਬਾਈ ਕਿੰਨਾ ਵਧੀਆ ਕੱਪੜਾ ਹੈ। ਇਹਦਾ ਰੇਟ ਵੀਰ ਜੀ ਸਾਢੇ ਪੰਜ ਸੌ ਰੁਪਿਆ ਰੇਟ ਹੈ ਤੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਉਂਗਾ ਲੈਸ। ਇਹਦਾ ਕੱਲੇ ਕੱਲੇ ਸੂਟ ਦਾ ਰੇਟ ਸਾਢੇ ਪੰਜ ਸੌ ਰੁਪਿਆ ਰੇਟ ਹੈ ਤੇ ਦੁਕਾਨਦਾਰ ਨੂੰ ਆਪਾਂ ਲਾਵਾਂਗੇ ਵੀਰ ਜੀ ਲੈਸ। ਇਹ ਆ ਆਹ ਸੂਟ ਦੇਖੋ ਬਾਈ ਜੀ, ਇਹ ਵੀਰ ਜੀ ਕੱਲਾ ਕੱਲਾ ਸੂਟ ਦਿਖਾਉਣ ਤੇ ਟਾਈਮ ਬਹੁਤ ਲੱਗ ਜਾਂਦਾ, ਆਪਣੇ ਕੋਲੇ ਵੈਰਾਈਟੀ ਬਹੁਤ ਹੈ। ਆਹ ਦੇਖੋ ਵੀਰ ਜੀ, ਪੱਟੀ ਲ- ਲਾਈ ਹੈ ਗਲਾਮੇ ਤੇ, ਦੇਖੋ ਕਿੰਨੀ ਸੋਹਣੀ ਪੱਟੀ ਲਾਈ ਹੈ ਬਾਈ। ਜਦੋਂ ਸੂਟ ਬਣ ਗਿਆ ਉਦੋਂ ਬਹੁਤ ਸੋਹਣਾ ਬਣ ਜਾਂਦਾ। ਆਹ ਆਹ ਦੇਖੋ ਪਿੱਛਾ ਵੀ, ਪਿੱਛੇ ਵੀ design ਇਹਦੇ ਇਮੇਜ ਕੋਈ ਹੈ। ਇਹ ਆਹ ਦੇਖੋ ਵੀਰ ਜੀ ਦੁਪੱਟਾ ਦੇਖੋ ਵੀਰ ਜੀ, ਕਿੰਨਾ ਸੋਹਣਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਬਾਈ ਜੀ। ਤੇ ਕਾਟਨ ਮਸਲੀਨ ਦਾ ਦੁਪੱਟਾ ਇਹ, ਤੇ ਇਹਦੇ ਬਾਈ ਜੀ design ਬਹੁਤ ਸੋਹਣੇ ਆ। ਦੇਖੋ, ਆਹ ਦੇਖੋ, ਆਹ design ਆ, ਦੇਖੋ ਦੇਖੋ ਕਿੰਨੇ ਸੋਹਣੇ design ਆ ਇਹਦੇ। ਇਹਦਾ ਰੇਟ ਵੀਰ ਜੀ ਸਾਢੇ ਪੰਜ ਸੌ ਰੁਪਿਆ ਰੇਟ ਹੈ, ਯਾਦ ਰੱਖੋ, ਭੁੱਲ ਨਾ ਜਾਇਓ। ਆਹ ਦੇਖੋ ਕਿੰਨਾ design ਦੇਖੋ ਵੀਰ ਜੀ, ਕਿੰਨੇ ਸੋਹਣੇ design ਹੈ। ਆਪਣਾ ਸਕਰੀਨਸ਼ਾਟ ਲੈ ਕੇ ਬਾਈ ਬੁੱਕ ਵੀ ਕਰ ਸਕਦੇ ਹੋ, ਕਿਉਂਕਿ ਸੀਮਤ ਹੀ ਸਟਾਕ ਹੁੰਦਾ ਆਪਣੇ ਕੋਲੇ। ਆ ਦੇਖੋ, ਜੇ ਕਿਸੇ ਨੇ ਅ, ਲੋੜ ਹੈ ਤਾਂ ਉਹ ਸਕਰੀਨਸ਼ਾਟ ਵੀ ਲੈ ਸਕਦਾ। ਫਿਰ ਵੀ ਜੀ ਆਪਣੇ ਕੋਲੇ ਆਹ ਗਾਹਾਂ ਪਿਓਰ ਦਾ ਦੁਪੱਟਾ ਹੈ ਤੇ ਆਲ ਓਵਰ ਕੱਪੜਾ। ਕੱਪੜਾ ਦੇਖੋ ਪਹਿਲਾਂ ਤਾਂ ਕਿੰਨਾ ਸੋਹਣਾ ਕੱਪੜਾ ਬਾਈ। ਇਹ ਇਹਦਾ ਆਲ ਓਵਰ ਹੈ ਵੀਰੇ, ਦੇਖੋ ਪੰਜ ਮੀਟਰ ਕੱਪੜਾ ਆਲ ਓਵਰ। ਤੇ ਜਿਹੜਾ ਦੁਪੱਟਾ ਦੇਵਾਂਗੇ ਬਾਈ ਜੀ, ਪਿਓਰ ਦਾ ਦੁਪੱਟਾ ਦੇਵਾਂਗੇ ਨਾਲ, ਇਹ ਪ੍ਰਿੰਟਡ ਦੁਪੱਟਾ ਵੀਰੇ। ਇਹ ਦੇਖੋ, ਚੈੱਕ ਕਰੋ ਬਾਈ ਜੀ ਕਿੰਨਾ ਸੋਹਣਾ ਦੁਪੱਟਾ। ਦੁਪੱਟਾ ਦੇਖੋ ਬਾਈ ਕਿੰਨਾ ਸੋਹਣਾ ਦਿੱਤਾ ਇਹਦੇ ਨਾਲ ਦਾ ਬਾਈ ਜੀ। ਫੁੱਲ ਪਿਓਰ ਦਾ ਦੁਪੱਟਾ ਹੈ, ਕੋਈ ਮਿਕਸਿੰਗ ਨਹੀਂ ਇਹਦੇ ਵਿੱਚ, ਕੋਈ ਸੈਮੀ ਪਿਓਰ ਨਹੀਂ ਹੈ ਵੀ ਸੈਮੀ ਪਿਓਰ ਦਾ, ਪਿਓਰ ਦਾ ਦੁਪੱਟਾ ਹੈ ਜਮਾ। ਤੇ ਆਲ ਓਵਰ ਪੰਜ ਮੀਟਰ ਆਹ ਸੂਟ ਦਿੰਦੇ ਆ ਕੱਪੜਾ ਨਾਲ ਬਾਈ ਜੀ। ਇਹਦਾ ਰੇਟ ਵੀ ਜੀ ਸਾਢੇ ਚਾਰ ਸੌ ਰੁਪਿਆ ਰੇਟ ਹੈ ਵੀ ਜੀ ਸੂਟ ਦਾ। ਤੇ ਜਿਹੜੇ ਮੇਰੇ ਵੀਰ ਭਰਾ ਕੋਈ ਦੁਕਾਨਦਾਰ ਨੇ ਇਕੱਠਾ ਲੈਣਾ ਹੁੰਦਾ ਹੈ, ਉਹ ਬਈ ਤੁਹਾਨੂੰ ਆਪਾਂ ਵਾਰ-ਵਾਰ ਦੱਸਦੇ ਆ, ਉਹ ਲੈਸ ਹੋਊ ਹੋਊਗਾ, ਲੈਸ ਕਰਨੀ ਕਰਨਾ ਆਪਾਂ। ਇਹਦੇ ਕੱਲੇ ਕੱਲੇ ਦਾ ਰੇਟ ਵੀ ਸਾਢੇ ਚਾਰ ਸੌ ਰੁਪਿਆ ਰੇਟ ਹੈ ਬਾਈ ਜੀ। ਪਿਓਰ ਦਾ ਦੁਪੱਟਾ ਹੈ ਪ੍ਰਿੰਟਡ। ਚੈੱਕ ਕਰੋ ਬਾਈ ਜੀ ਕਿੰਨਾ ਸੋਹਣਾ ਦੁਪੱਟਾ ਦੇਖੋ ਬਾਈ ਜੀ। ਸ਼ੇਅਰ ਕਰ ਦਿਆ ਕਰੋ ਵੀਰ ਵੀਰ ਬਣ ਕੇ, ਚੱਲਦੀ ਚੱਲਦੀ ਵੀਡੀਓ ਨਾ ਬਾਈ ਬਣ ਕੇ ਸ਼ੇਅਰ ਕਰੀ ਜਾਇਆ ਕਰੋ ਨਾਲ ਦੀ ਨਾਲ, ਤੇ ਸਬਸਕ੍ਰਾਈਬ ਵੀ ਬਾਈ ਬਣ ਕੇ ਕਰ ਦਿਆ ਕਰੋ ਜਰੂਰ। ਇਹਦੇ ਵਿੱਚ ਆਪਣੇ ਕੋਲ ਬਾਈ ਜੀ design ਬਹੁਤ ਹੈ। ਦੇਖੋ ਜਿਵੇਂ ਆਹ design ਆ ਗਿਆ, ਤੇ ਆਹ ਆਹ design ਆ ਗਿਆ, ਆਹ design ਆ ਗਿਆ ਵੀਰ ਜੀ, ਤੇ ਆਹ design ਆ ਗਿਆ। ਹੋਰ ਬਹੁਤ design ਆ ਬਾਈ ਜੀ। ਇੱਕ ਆਹ design ਹੈਗਾ, ਆਹ design ਵੀ ਤੁਹਾਨੂੰ ਖੋਲ ਕੇ ਦਿਖਾਉਣੇ ਆ ਵੀਰ ਜੀ। ਬਹੁਤ ਸੋਹਣਾ ਕੱਪੜਾ ਹੈ ਵੀਰ ਜੀ, ਕੱਪੜਾ ਵੀ ਪੂਰਾ ਵਧੀਆ ਪੋਲਾ ਕੱਪੜਾ ਹੈਗਾ। ਕੋਈ ਐ ਨਹੀਂ ਹੈ ਵੀ ਕੱਪੜਾ ਨਿਕੰਮਾ ਹੋਊਗਾ ਵੀ ਦੁਪੱਟਾ ਪਿਓਰ ਦਾ ਲਾਤਾ, ਉਹ ਕੰਮ ਨਹੀਂ ਹੈਗਾ ਵੀਰੇ। ਇਹ ਕੱਪੜਾ ਦੇਖੋ ਵੀਰੇ, ਦੇਖੋ ਕਿੰਨਾ ਸੋਹਣਾ ਕੱਪੜਾ। ਗੌਰ ਨਾਲ ਚੈੱਕ ਕਰੋ ਵੀਰ ਜੀ, ਗੌਰ ਨਾਲ ਦੇਖਿਆ ਕਰੋ ਵੀਰ ਬਣ ਕੇ, ਕਮਾਲ ਦੇਖਿਆ ਕਰੋ ਵੀ ਹਾਂ ਕਿਹੋ ਜਿਹਾ ਕੱਪੜਾ ਹੈ। ਪ੍ਰਿੰਟਡ ਦੁਪੱਟਾ ਪਿਓਰ ਦਾ ਜਮਾ ਪੂਰਾ ਵਧੀਆ। ਇਹ ਆਹ ਚੈੱਕ ਕਰੋ ਬਾਈ ਜੀ, ਦੇਖੋ ਕਿੰਨਾ ਸੋਹਣਾ ਦੁਪੱਟਾ ਬਾਈ ਜੀ, ਪ੍ਰਿੰਟ ਹੈ। ਇੱਕ ਵੀਰ ਜੀ ਆਪਾਂ ਤੁਹਾਨੂੰ ਦਿਖਾਉਣੇ ਆ ਤਮੰਨਾ ਦਾ ਵੀਰ ਜੀ। ਪਹਿਲਾਂ ਤਾਂ ਆਪਣਾ ਲੋਗੋ ਚੈੱਕ ਕਰ ਲਓ ਤਮੰਨਾ ਕੰਪਨੀ ਦਾ ਵੀਰ ਜੀ, ਆ ਦੇਖ ਲਓ ਤਮੰਨਾ ਕੰਪਨੀ ਦਾ ਵੀਰ ਜੀ। ਤੇ ਜਿਹੜਾ ਦੁਪੱਟਾ ਹੈ ਇਹ ਤੁਹਾਨੂੰ ਦੇਵਾਂਗੇ ਪਿਓਰ ਦਾ, ਤੇ ਕੱਪੜਾ ਵਧੀਆ ਕਾਟਨ ਦਾ ਬਹੁਤ ਵਧੀਆ। ਇਹ ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ ਤੁਸੀਂ design ਚੈੱਕ ਕਰੋ ਪਹਿਲਾਂ ਕਿੰਨਾ ਸੋਹਣਾ design ਹੈ। ਦੇਖੋ ਬਾਈ ਜੀ, ਦੁਪੱਟਾ ਦੇਵਾਂਗੇ ਪਿਓਰ ਜਮਾ। ਇਹਦੇ ਨਾਲ ਨਾ ਵੀਰੇ ਛੀਪੀਆਂ ਜਿਹੀਆਂ ਲੱਗੀਆਂ ਹੋਈਆਂ, ਆਹ ਦੇਖੋ ਚੈੱਕ ਕਰੋ, ਛੀਪੀਆਂ ਜਿਹੀਆਂ ਲੱਗੀਆਂ ਹੋਈਆਂ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ। ਐ ਨਹੀਂ ਹੈ ਵੀ ਕੋਈ ਊਂ ਹੀ ਉੱਤੇ ਦਿੱਤਾ ਹੋਇਆ। ਇਹਦੇ ਫੁੱਲ ਦਿੱਤੇ ਹੋਏ ਆ, ਬਹੁਤ ਸੋਹਣੇ ਦਿੱਤੇ ਹੋਏ ਆ। ਨਾਲ ਝਾਲਰ ਦਾ ਬਣਾਇਆ ਹੋਇਆ ਆ ਵੀ, ਆ ਵੀ ਬਹੁਤ ਸੋਹਣਾ ਬਣਾਇਆ ਹੋਇਆ। ਦੇਖੋ ਕਿੰਨਾ ਸੋਹਣਾ ਦਿੱਤਾ ਹੋਇਆ ਜਿਹੜਾ ਬਾਰਡਰ ਬਣਾਇਆ ਇਹਦਾ, ਬਹੁਤ ਸੋਹਣਾ ਬਣਾਇਆ ਬਾਰਡਰ। ਪੂਰਾ ਵਧੀਆ ਸੂਟ ਹੈ ਵੀ ਜੀ, ਇਹ ਤਮੰਨਾ ਕੰਪਨੀ ਦਾ, ਚੈੱਕ ਕਰ ਲਓ। ਤੇ ਨਾਲ ਬਾਈ ਜੀ ਪਿਓਰ ਦਾ ਦੁਪੱਟਾ ਜਮਾ ਪੂਰਾ ਵਧੀਆ ਪਿਓਰ ਦਾ ਦੁਪੱਟਾ, ਦੇਖੋ ਚੈੱਕ ਕਰ ਲਓ। ਇਹਦੇ 'ਚ ਵੀ ਬਾਈ ਪ੍ਰਿੰਟ ਆ ਦੁਪੱਟੇ, ਚੈੱਕ ਕਰੋ ਬਾਈ ਜੀ ਕਿੱਡਾ ਸੋਹਣਾ ਦੁਪੱਟਾ, ਕਰੋ ਚੈੱਕ ਬਾਈ ਜੀ।
ਇਹ ਪ੍ਰਿੰਟ ਹੈ ਦੁਪੱਟੇ 'ਚ ਬਾਈ ਜੀ, ਪਿਓਰ ਫੁੱਲ ਪਿਓਰ ਦੁਪੱਟਾ ਤੇ ਪ੍ਰਿੰਟ ਹੈ। ਇਹਦਾ ਰੇਟ ਵੀ ਜੀ ਛੇ ਸੌ ਰੁਪਿਆ ਰੇਟ ਹੈ ਤੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਵਾਂਗੇ ਲੈਸ ਬਾਈ ਜੀ। ਜਿਹੜਾ ਕੋਈ ਦੁਕਾਨਦਾਰ ਮੇਰਾ ਵੀਰ ਭਰਾ ਲੈ ਕੇ ਜਾਊ, ਉਹਦੇ ਵਾਸਤੇ ਲਾਵਾਂਗੇ ਲੈਸ। ਇਹਦਾ ਇਕੱਲੇ ਇਕੱਲੇ ਦਾ ਰੇਟ ਵੀ ਜੀ ਛੇ ਸੌ ਰੁਪਿਆ ਰੇਟ ਹੈ। ਜਿਵੇਂ ਦੇਖੋ ਆਹ ਸੂਟ ਹੈ ਵੀਰ ਜੀ, ਐਂ ਬਣਨਾ ਇਹਨੇ, ਦੇਖੋ ਗੌਰ ਨਾਲ ਦੇਖੋ ਵੀਰ ਜੀ, ਸਾਰਾ ਸੂਟ ਗੌਰ ਨਾਲ ਦੇਖੋ। ਜਿਵੇਂ ਆਹ ਸੂਟ ਹੈ ਵੀਰੇ, ਇਹਨੇ ਐਂ ਬਣਨਾ। ਆਪਾਂ ਤੁਹਾਨੂੰ ਇੱਕ ਸੂਟ ਹੋਰ ਦਿਖਾਉਣੇ ਆ ਬਾਈ ਜੀ। ਸਮਾਂ ਇਜਾਜ਼ਤ ਨਹੀਂ ਦਿੰਦਾ, ਜੀ ਤਾਂ ਕਰਦਾ ਵੀ ਤੁਹਾਨੂੰ ਸਾਰੀ ਚੀਜ਼ ਦਿਖਾ ਦਈਏ ਖੋਲ ਖੋਲ ਕੇ, ਪਰ ਇਹ ਹੈ ਵੀ ਸਮਾਂ ਨਹੀਂ ਇਜਾਜ਼ਤ ਦਿੰਦਾ। ਇਹ ਦੇਖੋ ਵੀਰ ਜੀ, ਆਹ ਤਾਂ ਬਾਈ ਜੀ ਇੱਕ ਸੂਟ ਹੈ ਇਹ ਜਿਹਾ ਬਾਈ ਜੀ, ਬਹੁਤ ਸੋਹਣਾ ਸੂਟ ਹੈ ਵੀਰ ਜੀ, ਪੂਰਾ ਵਧੀਆ ਕੁਆਲਿਟੀ ਦਾ ਸੂਟ ਹੈ। ਆਹ ਦੇਖ, ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਸੂਟ ਹੈ। ਆਹ ਦੇਖੋ, ਤੇ ਆਹ ਇਹਦਾ ਦੁਪੱਟਾ ਬਾਈ ਜੀ, ਦੁਪੱਟਾ ਵੀ ਪਿਓਰ ਦਾ ਜਮਾ ਤੇ ਪੂਰਾ ਵਧੀਆ ਪ੍ਰਿੰਟ ਤੇ ਫੁੱਲ ਸਾਈਜ਼ ਹੈ ਵੀਰੇ। ਆਹ ਦੇਖੋ ਬਾਈ ਜੀ, ਇੱਕ ਤੁਹਾਨੂੰ ਹੋਰ ਖੋਲ ਕੇ ਦਿਖਾਣਾ ਹੈ। ਇਹ ਆਹ ਦੇਖ ਲਓ, ਇਹ ਐ ਨਾ ਵੀਰੇ ਪਤਾ ਲੱਗ ਨਾ, ਗੌਰ ਨਾਲ ਗੌਰ ਨਾਲ ਚੈੱਕ ਕਰਿਆ ਕਰੋ ਬਾਈ ਜੀ, ਆਪਣਾ ਰੇਟ ਵੀ ਚੈੱਕ ਕਰ ਲਿਆ ਕਰੋ ਵੀਰ ਜੀ ਤੇ ਆਪਣਾ ਕੱਪੜਾ ਵੀ ਚੈੱਕ ਕਰਿਆ ਕਰੋ। ਆਪਣਾ ਮਕਸਦ ਵੀਰ ਜੀ ਇਹ ਹੈ ਵੀ ਆਪਾਂ ਕੱਪੜਾ ਵੀ ਬਾਈ ਜੀ ਇੱਕ ਨੰਬਰ ਦੇਣਾ ਤੇ ਰੇਟ ਵੀ ਵਾਜਬ ਦੇਣਾ ਹੈ। ਲੋਕਾਂ ਵਾਂਗੂ ਇਹ ਨਹੀਂ ਹੈ ਵੀ ਆਪਾਂ ਅਗਲੇ ਦੀ ਛਿੱਲ ਪੱਟੋ, ਦੱਸਣ ਵੇਲੇ ਕੁਝ ਹੋਰ ਦੱਸੋ ਬਾਈ, ਦੇਣ ਵੇਲੇ ਕੁਝ ਹੋਰ ਦਿਓ। ਉਹ ਆਪਣਾ ਬਾਈ ਜੀ ਕੰਮ ਹੀ ਨਹੀਂ ਹੈਗਾ ਉਹ। ਆਪਾਂ ਤਾਂ ਇਹ ਕਹਿੰਦੇ ਬਾਈ ਜੀ, ਸਿੱਧਾ ਸਾਫ ਸੁਥਰਾ ਕੰਮ ਕਰੋ ਤੇ ਸਾਫ ਸੁਥਰਾ ਕੰਮ ਕਰਕੇ ਸਾਫ ਸੁਥਰੇ ਵਾਲੇ ਤੋਂ ਪੈਸੇ ਲਓ ਬਾਈ ਜੀ। ਆਪਣੇ ਕੋਲੇ ਕੰਮ ਵੀਰ ਜੀ ਹੋਲਸੇਲ ਦਾ ਕੰਮ ਹੈ। ਮੈਂ ਮੇਰੇ ਦੁਕਾਨਦਾਰ ਵੀਰ ਭਰਾਵਾਂ ਨੂੰ ਕੰਮ ਕਹਿਣਾ ਇਸ ਗੱਲ ਤੇ ਵੀ ਬਾਈ ਜੀ, ਇੱਕ ਵਾਰੀ ਜ਼ਰੂਰ ਆ ਕੇ ਚੈੱਕ ਕਰੋ ਰੇਟ ਤੇ ਕੁਆਲਿਟੀ। ਆਹ ਦੇਖੋ ਵੀਰ ਜੀ, ਪਿਓਰ ਦਾ ਦੁਪੱਟਾ ਹੈ ਵੀਰ ਜੀ ਜਮਾ। ਤੇ ਵੀਰ ਜੀ ਆਪਾਂ ਤੋਂ ਲੇਟ ਹੋ ਗਏ ਸੀ, ਪਿਛਲੀ ਵਾਰ ਵੀ ਲੇਟ ਹੋ ਗਏ ਸੀ, ਕੋਈ ਗੱਲ ਨਹੀਂ, ਐਤਕੀ ਆਪਾਂ ਵੀਰ ਜੀ ਕੋਈ ਨਹੀਂ ਇੱਕ ਦੋ ਦਿਨਾਂ ਤੱਕ ਪਾਇਆ ਕਰਾਂਗੇ ਵੀਡੀਓ। ਕਿਉਂ ਜੀ, ਕੰਮ ਹੀ ਇਹੋ ਜਿਹੇ ਜੀ, ਸਾਥੋਂ ਚਾਰ ਪੰਜ ਦਿਨ ਤਾਂ ਮੱਲੋ ਮੱਲੀ ਟੱਪ ਜਾਂਦੇ ਆ। ਸਾਨੂੰ ਗਾਹਕ ਬਹੁਤ ਕਹਿੰਦੇ ਆ ਵੀਰ ਜੀ ਵੀ ਵੀਡੀਓ ਤੁਸੀਂ ਛੇਤੀ ਪਾਇਆ ਕਰੋ, ਛੇਤੀ ਪਾਇਆ ਕਰੋ। ਕੋਈ ਗੱਲ ਨਹੀਂ ਵੀਰ ਜੀ, ਮਾਫੀ ਚਾਹੁੰਦੇ, ਛੇਤੀ ਪਾਇਆ ਕਰਾਂਗੇ। ਪਰ ਵੀਰ ਜੀ ਵਾਰ-ਵਾਰ ਇਹੀ ਕਹਿੰਦੇ ਬਾਈ ਜੀ, ਸਾਰੀ ਵੀਡੀਓ ਗੌਰ ਨਾਲ ਦੇਖ ਕੇ ਰੇਟ ਰੂਟ ਚੈੱਕ ਕਰਿਆ ਕਰੋ ਬਾਈ ਜੀ। ਤੁਹਾਡੇ ਕੋਲੇ ਤੁਸੀਂ ਵੀਡੀਓ ਹੋਰ ਵੀ ਚੈੱਕ ਕਰਦੇ ਹੋਵੋਗੇ, ਦੇਖਦੇ ਹੋਵੋਗੇ ਬਾਈ ਜੀ। ਆਪਾਂ ਇਹ ਗੱਲ ਕਹਿੰਦੇ ਵੀ ਪੂਰੇ ਗੌਰ ਨਾਲ ਰੇਟ ਰੂਟ ਚੈੱਕ ਕਰਕੇ ਲਿਆ ਕਰੋ ਵੀਰ ਜੀ, ਆਪਣਾ ਵੀ ਰੇਟ ਸੁਣ ਕੇ ਗੌਰ ਨਾਲ ਚੈੱਕ ਕਰਿਆ ਕਰੋ। ਆਪਣਾ ਹੋਲਸੇਲ ਦਾ ਕੰਮ ਹੈ ਵੀਰ ਜੀ, ਰੇਟ ਆਪਾਂ ਤੁਸੀਂ ਫੋਨ ਚੱਲ ਰਿਹਾ ਆਪਣਾ ਰੇਟ ਪਤਾ ਕਰ ਲਿਆ ਕਰੋ। ਜਿਹੜਾ ਕੋਈ ਮੇਰਾ ਵੀਰ ਭਰਾ ਦੁਕਾਨਦਾਰ ਹੈ, ਉਹਦੇ ਵਾਸਤੇ ਖਾਸ ਵਧੀਆ ਰਿਆਇਤਾਂ ਨਾਲ ਕੁਆਲਿਟੀ ਦਾ ਕੱਪੜਾ ਵੇਚਦੇ ਆ ਵੀਰ ਜੀ, ਲਾਂਭਾ ਨਹੀਂ ਆਪਣੇ ਕੋਲ ਕੋਈ ਆਉਂਦਾ। ਆਪਣਾ ਮੁੱਖ ਮਕਸਦ ਅੱਜ ਕੱਟ ਪੀਸਾਂ ਦਾ ਸੀ ਵੀਰ ਜੀ। ਕੱਟ ਪੀਸ ਆਪਣੇ ਕੋਲੇ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਆ ਗਏ। ਜੇ ਕਿਸੇ ਨੂੰ ਲੋੜ ਹੈ ਕੱਟ ਪੀਸਾਂ ਦੀ ਤੇ ਕੱਟ ਪੀਸ ਲਿਜਾ ਸਕਦਾ। ਇੱਕ ਵੀਰ ਜੀ ਤੁਹਾਨੂੰ ਆਹ ਦਿਖਾਉਣੇ ਆ, ਕੱਪੜਾ ਆਇਆ ਹੋਇਆ ਆਪਣੇ ਕੋਲੇ, ਡੇਢ ਸੌ ਰੁਪਏ ਦਾ ਸੂਟ ਹੈ ਵੀਰ ਜੀ, ਨਵਾਂ ਨਵੇਂ ਆਇਆ। ਆਹ ਦੇਖੋ, ਆਹ ਨਵਾਂ design ਆਇਆ ਸੀ ਕੋਈ ਜੀ, ਤੁਹਾਨੂੰ ਤੰਜ ਦਿਖਾਉਣੇ ਆ। ਇਹਦਾ ਰੇਟ ਡੇਢ ਸੌ ਰੁਪਿਆ ਰੇਟ ਹੈ ਵੀ ਜੀ ਸ਼ੂਟ ਦਾ, ਇਹਦਾ ਰੇਟ ਡੇਢ ਸੌ ਰੁਪਿਆ ਰੇਟ ਹੈ ਬਾਈ ਜੀ। ਸਬਸਕ੍ਰਾਈਬਰ ਸ਼ੇਅਰ ਬਾਈ ਬਣ ਕੇ ਜਰੂਰ ਕਰਿਆ ਕਰੋ ਬਾਈ ਬਣ ਕੇ, ਤੁਹਾਡਾ ਫਰਜ਼ ਬਣਦਾ ਹੈ, ਕਿਉਂਕਿ ਗਾਹਾਂ ਦੀ ਗਾਹਾਂ ਅਹ ਤੁਹਾਡੇ ਰਿਸ਼ਤੇਦਾਰਾਂ, ਯਾਰਾਂ ਮਿੱਤਰਾਂ ਕੋਲੇ ਜਰੂਰ ਜਾਵੇ ਵੀ ਆਹ ਰੇਟ ਮਿਲਦਾ ਹੈ। ਤੇ ਕੋਈ ਗੱਲ ਨਹੀਂ ਵੀ ਜੀ, ਕੱਲ ਪਰਸੋਂ ਆਪਾਂ ਨੂੰ ਫਿਰ ਮਿਲਾਂਗੇ, ਐਦੂੰ ਵੀ ਵਧੀਆ ਕੁਆਲਿਟੀ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।